ਅਸੀਂ ਤੇ ਇਕੱਲੇ ਘਰ ਬੈਠੇ ਆਰਾਮ ਨਾਲ ਆਪਣਾ ਟੀਵੀ ਵੇਖਣ ਦੇ ਸੀ ਤੇ ਇਹ ਪੈਂਤੀ ਚਾਲੀ ਜਣੇ ਆਏ, ਇਹਨਾਂ ਨੇ ਸਾਡਾ ਦਰਵਾਜ਼ਾ ਖੜਕਾਇਆ ਤੇ ਗਾਲਾਂ ਕੱਢਣੀਆਂ ਚਾਲੂ ਕਰਤੀਆਂ। ਬੂਹਾ ਭੰਨੀ ਗਏ। ਮੈਂ ਕਿਹਾ ਪਤਾ ਨਹੀਂ ਕੌਣ ਆਇਆ। ਮੈਂ ਫਟਾਫਟ ਉੱਪਰ ਚਲ ਗਈ ਕੋਠੇ ਤੇ। ਉੱਪਰੋਂ ਜਾ ਕੇ ਵੇਖਿਆ, ਇਹਨਾਂ ਨੇ ਸਾਰਿਆਂ ਨੇ ਕਿਰਪਾਨਾਂ ਪਿਸਤੌਲਾਂ ਫੜੀਆਂ ਹੋਈਆਂ ਸੀ, ਦਾਤਰ ਦੂਤਰ ਜੇ ਫੜੇ ਸੀ।
ਤੇ ਆ ਗਏ ਸਾਰੇ ਵੇਖੋ ਅੱਲਾ।
ਡਿਊਟੀ 'ਚ ਆਏ ਨੇ ਤੇ ਕਹਿੰਦੇ ਤੁਹਾਡੇ ਛੋਟੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ। ਨਹੀਂ, ਸਾਨੂੰ ਨਹੀਂ ਨਾਂ ਦਾ ਪਤਾ।
ਕੀ ਨਾਮ ਜੀ ਆਪਣਾ?
ਰਣਜੀਤ ਕੌਰ।
ਕੀ ਗੱਲਬਾਤ ਹੋਈ ਅੱਜ ਘਰ ਤੁਹਾਡੇ?
ਅਸੀਂ ਤੇ ਇਕੱਲੇ ਘਰ ਬੈਠੇ ਆਰਾਮ ਨਾਲ ਆਪਣਾ ਟੀਵੀ ਵੇਖਣ ਦੇ ਸੀ ਤੇ ਇਹ ਪੈਂਤੀ ਚਾਲੀ ਜਣੇ ਆਏ, ਇਹਨਾਂ ਨੇ ਸਾਡਾ ਦਰਵਾਜ਼ਾ ਖੜਕਾਇਆ ਤੇ ਗਾਲਾਂ ਕੱਢਣੀਆਂ ਚਾਲੂ ਕਰਤੀਆਂ। ਬੂਹਾ ਭੰਨੀ ਗਏ। ਮੈਂ ਕਿਹਾ ਪਤਾ ਨਹੀਂ ਕੌਣ ਆਇਆ। ਮੈਂ ਫਟਾਫਟ ਉੱਪਰ ਚਲ ਗਈ ਕੋਠੇ ਤੇ। ਉੱਪਰੋਂ ਜਾ ਕੇ ਵੇਖਿਆ, ਇਹਨਾਂ ਨੇ ਸਾਰਿਆਂ ਨੇ ਕਿਰਪਾਨਾਂ ਪਿਸਤੌਲਾਂ ਫੜੀਆਂ ਹੋਈਆਂ ਸੀ, ਦਾਤਰ ਦੂਤਰ ਜੇ ਫੜੇ ਸੀ ਤੇ ਇੱਟਾਂ ਰੋੜੇ ਇਹਨਾਂ ਨੇ ਕਾਫੀ ਚਲਾਏ ਤੇ ਸਾਨੂੰ ਧਮਕੀ ਮਾਰ ਕੇ ਗਏ। ਛੋਟਾ ਮੁੰਡਾ ਸਾਡਾ ਕਦੀ ਕਿਸੇ ਨਾਲ ਅੱਜ ਤੱਕ ਕਦੀ ਲੜਿਆ ਨਹੀਂ, ਝਗੜਿਆ ਨਹੀਂ। ਕਹਿੰਦੇ ਇਹਨੂੰ ਅਸੀਂ ਮਾਰ ਦੇਣਾ। ਉਹ ਬਾ ਐਵੇਂ ਨਜਾਇਜ਼ ਹੀ, ਉਹ ਤੇ ਕਿਸੇ ਗੱਲ 'ਚ ਵੀ ਨਹੀਂ ਹੈਗਾ ਬੱਚਾ ਸਾਡਾ। ਉਹ ਕੋਠੇ ਤੇ ਬੈਠਾ, ਉਹ ਕੰਮ ਤੇ ਜਾਂਦਾ ਬੱਚਾ, ਕੱਲ੍ਹ ਨੂੰ ਉਹਨੂੰ ਕੋਈ ਉੱਨੀ ਇੱਕੀ ਹੋ ਜੇ ਤੇ ਫੇਰ। ਪੁਲਿਸ ਨੂੰ ਅਸੀਂ ਇੱਕ ਸੌ ਇਕਿਆਸੀ ਨੰਬਰ ਤੇ ਇੰਨਾ ਫੋਨ ਕੀਤਾ ਵਾ, ਇੰਨਾ ਫੋਨ ਕੀਤਾ, ਉਹਨਾਂ ਨੇ ਇੱਕ ਫੋਨ ਨਹੀਂ ਚੁੱਕਿਆ। ਪੁਲਿਸ ਉਦੋਂ ਆਉਂਦੀ ਜਦੋਂ ਕੋਈ ਮਰ ਮੁੱਕ ਜਾਂਦਾ। ਜੇ ਇੱਥੇ ਕੁਛ ਹੋ ਜਾਂਦਾ, ਉੱਥੇ ਵੇਖਿਆ ਤੇ ਕਿੰਨੀ ਬੋਤਲ ਚੱਲੀ ਹੈ, ਕਿੰਨਾ ਇਹਨਾਂ ਨੇ ਬੁਰਾ ਹਾਲ ਕੀਤਾ ਗਲੀ ਮੁਹੱਲੇ 'ਚ, ਕੋਈ ਹਿਸਾਬ ਨਹੀਂ।
ਝਗੜਾ ਹੋਇਆ ਕਾਹਦੀ ਗੱਲੋਂ ਜੀ? ਕੋਈ ਗੱਲ?
ਇਹ ਦੋ ਦੋ ਤਿੰਨ ਮਹੀਨੇ ਪਹਿਲੇ ਦੀ ਰੰਜਿਸ਼ ਹੈਗੀ ਇਹਨਾਂ ਦੀ। ਇੱਕ ਦੂਜੇ ਨੂੰ ਆਪਸ 'ਚ ਕੁੱਟਿਆ ਇਹਨਾਂ ਨੇ ਵੀ ਕਿਤੇ ਪਹਿਲੇ ਪਹਿਲੇ ਸਾਡੇ ਮੁੰਡੇ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਮਾਰਿਆ, ਉਹਦਾ ਲਹੂ ਲੁਹਾਨ, ਉਹਦਾ ਸਿਰ ਸੁਰ ਪਾੜਿਆ ਸੀ ਇੰਨਾ ਜ਼ਿਆਦਾ। ਤੇ ਇੱਕ ਕੋਈ ਵੱਡਾ ਮਾਝਾ ਮਾਝਾ ਕਰਦੇ, ਸਾਨੂੰ ਪਤਾ ਨਹੀਂ ਕੌਣ ਉਹ ਬੰ- ਸ਼ਖਸ ਹੈਗਾ ਵਾ। ਉਹਦੇ ਕੀ ਤੇ ਇਹਨਾਂ ਨੇ ਰਾਜੀਨਾਮਾ ਆਪੇ ਹੀ ਉਹਨੇ ਫੋਨਾਂ ਦੇ ਕਰਾ ਕੇ ਆਪੇ ਹੀ ਉਹ ਪੈਸੇ ਪੂਹੇ ਖਾ ਗਿਆ। ਮੁੜ ਕੇ ਕੋਈ ਗੱਲ ਨਹੀਂ ਹੋਈ ਤੇ ਬਾਅਦ ਵਿੱਚ ਇਹਨੇ ਇਹਨੂੰ ਅੱਜ ਉਹ ਦਿਖਿਆ ਤੇ ਇਹਨੇ ਹੀ ਕੁੱਟਿਆ ਵਾ। ਤੇ ਮੁੜ ਕੇ ਪਰ ਜੇ ਕੁੱਟਿਆ ਵਾ ਤੇ ਬਾਰ-ਬਾਰ ਗੱਲ ਕਰਨਾ ਗ- ਤੇ ਜਨਾਨੀਆਂ ਨੂੰ ਕੀ ਮਤਲਬ ਆ ਕੇ ਤੰਗ ਕਰਨ ਦਾ? ਸਾਡੇ ਨਾਲ ਸਾਡਾ ਇੰਨਾ ਬੁਰਾ ਹਾਲ ਕੀਤਾ।
ਪੁਲਿਸ ਆਈ ਸੀਗੀ?
ਪੁਲਿਸ ਨੂੰ ਅਸੀਂ ਹੁਣ ਆਪ ਜਾ ਕੇ ਲੈ ਕੇ ਆਏ ਆ। ਪੁਲਿਸ ਨੂੰ ਫੋਨ ਕਰ ਕਰ ਮਰ ਗਏ, ਕੋਈ ਪੁਲਿਸ ਵਾਲਾ ਨਹੀਂ ਆਇਆ। ਪੁਲਿਸ ਉਦੋਂ ਆਉਂਦੀ ਹੈ ਜਦੋਂ ਕੁਝ ਹੋ ਜਾਂਦਾ ਵਾ।
ਹੁਣ ਮੰਗ ਕੀ ਹੈ ਪ੍ਰਸ਼ਾਸਨ ਨੂੰ?
ਸਾਨੂੰ ਇਹ ਸਾਨੂੰ ਨਿਆਂ ਚਾਹੀਦਾ। ਸਾਡੇ ਬੱਚਿਆਂ ਨੂੰ ਖਤਰਾ ਵਾ ਉਹਨਾਂ ਤੋਂ ਦੋਵਾਂ ਨੂੰ। ਜੇ ਉਹਨਾਂ ਨੇ ਸਾਡੇ ਬੱਚਿਆਂ ਨੂੰ ਕੁਝ ਹੋ ਗਿਆ ਤੇ ਫਿਰ ਕੌਣ ਜ਼ਿੰਮੇਵਾਰ ਆ ਭਾਈ? ਜੇ ਸਾਡੇ ਬੱਚੇ ਦੋਵਾਂ ਦੇ ਵਿੱਚੋਂ ਦੋਵਾਂ ਨੂੰ ਕੁਝ ਹੋ ਗਿਆ ਨਾ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਨਾ ਇਹ ਜ਼ਿੰਮੇਵਾਰ ਹੋਏਗੀ, ਕਿਉਂਕਿ ਇਹਨਾਂ ਨੂੰ ਅਸੀਂ ਇੰਨਾ ਫੋਨ ਕੀਤਾ, ਇੱਥੇ ਸਾਰਾ ਮਹੱਲਾ ਇਕੱਠਾ ਹੋਇਆ, ਇੰਨੀ ਬੋਤਲ ਚੱਲਣ ਦੀ ਸੀ ਕਿ ਕੋਈ ਅੱਗੇ ਨਹੀਂ ਆਉਣ ਦਿਆ, ਪਰ ਪੁਲਿਸ ਨੇ ਇੱਕ ਫੋਨ ਨਹੀਂ ਚੁੱਕਿਆ ਤੇ ਨਾ ਅੱਗੇ ਆਈ ਹੈ। ਅਸੀਂ ਅੱਗੇ ਉੱਥੇ ਕੰਪਲੇਂਟ ਲੈ ਗਏ ਤੇ ਉਹਨੂੰ ਇੱਕ ਬੰਦੇ ਨੂੰ ਉੱਥੇ ਲੈ ਕੇ ਆਏ ਆ।
ਹੋ ਜਾਂਦਾ ਤੇ ਫੇਰ ਕੀ, ਮੇਰੇ ਕੋਲ ਖਲੋਤਾ ਤੇ ਨਹੀਂ ਜਾਂਦਾ ਪਿਆ। ਇੰਨੀ ਜ਼ੋਰ ਦੀ ਆਵਾਜ਼ ਆਈ ਹੈ ਜਿਸ ਤਰ੍ਹਾਂ ਬੰਬ ਚੱਲਿਆ ਹੁੰਦਾ। ਹਾਂ।
ਆ ਸਾਡਾ ਅੱਗੇ
ਕਿੰਨੇ ਕੁ ਜਾਣੇ ਸੀਗੇ ਕਿਹੜੇ?
ਇਹ ਇਹ ਤੀਹ ਪੈਂਤੀ ਜਣੇ ਹੋਣੇ, ਮੈਂ ਤੈਨੂੰ ਦੱਸਾਂ।
ਹੈਂ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ ਫੜਿਆ।
ਤੁਸੀਂ ਘਰ ਇਕੱਲੇ ਸੀਗੇ?
ਹਾਂ, ਅਸੀਂ ਦੋਵੇਂ ਮੀਆਂ ਨੌ ਸੱਸ ਕੱਲੀਆਂ ਸੀ ਘਰ। ਮੈਂ ਉੱਪਰਲੇ ਕੋਠੇ ਤੇ ਸਾਂ, ਇਹ ਇਹ ਥੱਲੇ ਇਹ ਥੱਲੇ ਇੱਥੇ ਲੰਮੇ ਪਈ ਹੋਈ ਸੀ ਇੱਥੇ। ਹਾਂ, ਤੇ ਜਾਂ ਕਾਕਾ ਸੀ ਆ ਛੋਟਾ, ਇਹ ਅੱਜ ਕੰਮ ਤੇ ਨਹੀਂ ਗਿਆ, ਐਤਵਾਰ ਸੀ ਨਾ, ਤਾਂ ਕਰਕੇ। ਇਹ ਤਾਂ ਵਿਚਾਰਾ ਜਾਂਦਾ ਹੀ ਨਹੀਂ, ਇਹ ਤਾਂ ਮਹੱਲੇ 'ਚ ਵੀ ਪਤਾ ਕਿਸੇ ਦੇ ਕਿਸੇ ਦੇ ਘਰ ਨਹੀਂ ਜਾਂਦਾ ਹੈਗਾ। ਹਾਂ।
ਹੁਣ ਮੰਗ ਕੀ ਕਰਦੇ ਤੁਸੀਂ?
ਹਾਂਜੀ।
ਪ੍ਰਸ਼ਾਸਨ ਨੂੰ, ਪੁਲਿਸ ਨੂੰ ਮੰਗ ਕੀ ਕਰਦੇ ਹੋ?
ਸਾਡਾ ਮਤਲਬ ਆ ਫੈਸਲਾ ਕਰਾਓ, ਅਸੀਂ ਸਾਡੇ ਬੱਚਿਆਂ ਨੂੰ ਕੋਈ ਐਕਸ਼ਨ ਆਵੇ, ਕੋਈ ਚੀਜ਼, ਕੋਈ ਗੱਲ ਹੋਵੇ ਤੇ ਕੱਲ ਨੂੰ ਪੁਲਿਸ ਜ਼ਿੰਮੇਵਾਰ, ਕੱਲ ਨੂੰ ਇਹ ਜ਼ਿੰਮੇਵਾਰ ਨੇ ਕਰਾਂਗੇ।
ਸਾਡੇ ਬੱਚਿਆਂ ਜ਼ਿੰਮੇਵਾਰ ਆ।
ਉਹ ਜੋ ਇਹ- ਜੇ ਉਹ ਕਰਨਗੇ ਤੇ ਉਹ ਫਿਰ ਤੁ- ਤੁਹਾਡੀ ਜ਼ਿੰਮੇਵਾਰੀ ਹੈਗੀ।
ਭਾਜੀ, ਅਜੇ ਕੋਈ ਮਾਮਲਾ ਨਾ ਸਾਨੂੰ ਪਤਾ ਹੈ ਜੀ, ਤਫਤੀਸ਼ ਕਰਨ ਵਾਲੀ ਹੈ ਜੀ।
ਹਾਂਜੀ, ਕਹਿੰਦੇ ਇੱਥੇ ਬੋਤਲਾਂ ਬੋਤਲਾਂ ਚਲਾਈ ਗਈਆਂ।
ਅਜੇ ਨਹੀਂ ਪਤਾ ਜੀ।
ਸਰ, ਮੌਕੇ ਤੇ ਤੁਸੀਂ ਗਏ ਸੀਗੇ?
ਭਾਜੀ, ਇਹ ਕਰਨਾ ਹੈ ਜੀ, ਕਰਨਾ ਹੈ।
ਮਾਮਲਾ ਕਹਿੰਦੇ ਪੁਰਾਣੀ ਰੰਜਿਸ਼ ਦਾ ਕੋਈ ਲੜਾਈ ਝਗੜਾ ਪਹਿਲਾਂ ਵੀ ਇਹਨਾਂ ਦਾ ਹੋਇਆ?
ਭਾਜੀ, ਆਪਾਂ ਡਿਬੇਟ ਨਹੀਂ ਜਦੋਂ ਕਿਉਂ ਦੇ ਕਰੀ ਜਾ ਰਹੇ।
ਆ ਵੇਖੋ, ਆ ਦੇਖੋ ਵੀਡੀਓ।